ਕਮਲ ਕੌਰ ਭਾਬੀ ਕਤਲ ਮਾਮਲੇ ਦੇ ਵਿੱਚ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦਰਅਸਲ ਐਸਐਸਪੀ ਬਠਿੰਡਾ ਦੇ ਵੱਲੋਂ ਅਵਨੀਤ ਕੌਂਡਲ ਹੁਣਾਂ ਦੇ ਵੱਲੋਂ ਵੱਡੇ ਖੁਲਾਸੇ ਕਰ ਦਿੱਤੇ ਗਏ ਨੇ। ਪ੍ਰੈਸ ਕਾਨਫਰੰਸ ਕੀਤੀ ਹੈ, ਉਸ ਦੇ ਵਿੱਚ ਤੁਹਾਨੂੰ ਦੱਸਦੇ ਹਾਂ ਕਿ ਕਿਵੇਂ ਅੰਮ੍ਰਿਤਪਾਲ ਮਹਿਰੋਂ ਹੁਣਾਂ ਦੇ ਵੱਲੋਂ ਕਮਲ ਕੌਰ ਭਾਬੀ ਦੇ ਕਤਲ ਦੀ ਸਾਜ਼ਿਸ਼ ਰਚੀ ਗਈ ਔਰ ਕਿਵੇਂ ਆਪਣੇ ਦੋ ਸਾਥੀਆਂ ਦੇ ਨਾਲ ਝੂਠਾ ਇਨਵਾਈਟ ਭੇਜਿਆ ਗਿਆ ਪ੍ਰਮੋਸ਼ਨ ਵੀਡੀਓ ਦਾ ਕਮਲ ਕੌਰ ਨੂੰ, ਔਰ ਕਿਵੇਂ ਉਸ ਨੂੰ ਬਠਿੰਡੇ ਲੈ ਕੇ ਆਏ, ਗੱਡੀ ਦੇ ਵਿੱਚ ਉਸ ਨੂੰ ਕਿਸ ਤਰੀਕੇ ਦੇ ਨਾਲ ਮੌਤ ਦੇ ਘਾਟ ਉਤਾਰਿਆ। ਤਾਂ ਸਾਰੀ ਜਾਣਕਾਰੀ ਜਿਹੜੀ ਹੈ, ਸਾਰਾ ਖੁਲਾਸਾ ਜਿਹੜਾ ਆ ਉਹ ਐਸਐਸਪੀ ਬਠਿੰਡਾ ਵੱਲੋਂ ਕਰ ਦਿੱਤਾ ਗਿਆ ਹੈ, ਤਾਂ ਉਹ ਵੀ ਤੁਹਾਨੂੰ ਜਾਣਕਾਰੀ ਦੇਵਾਂਗੇ। ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਦੋਨਾਂ ਦੀ ਕੰਟਰੋਵਰਸੀ ਹੋਈ ਸੀ, ਕਮਲ ਕੌਰ ਦੀ ਔਰ ਅੰਮ੍ਰਿਤਪਾਲ ਮਹਿਰੋਂ ਦੀ, ਜਦੋਂ ਪ੍ਰੋਡਿਊਸਰ DXX ਦੇ ਨਾਲ ਕੁੱਟਮਾਰ ਦਾ ਮਾਮਲਾ ਸਾਹਮਣੇ ਆਇਆ ਸੀ, ਤਾਂ ਉਸ ਸਮੇਂ ਅੰਮ੍ਰਿਤਪਾਲ ਮਹਿਰੋਂ ਨੇ ਕਿਹਾ ਸੀ ਕਿ ਜਿਹੜੇ ਗੰਦਾ ਕੰਟੈਂਟ ਬਣਾਉਂਦੇ ਨੇ, ਵਲਗਰ ਕੰਟੈਂਟ ਬਣਾਉਂਦੇ ਨੇ, ਉਹ ਬੰਦ ਕਰ ਦਿਓ, ਨਹੀਂ ਤਾਂ ਉਹਨਾਂ ਦੇ ਨਾਲ ਵੀ ਇਦਾਂ ਹੀ ਕਰਾਂਗੇ। ਤਾਂ ਉਸ ਤੋਂ ਬਾਅਦ ਤੁਹਾਨੂੰ ਇਹ ਦੱਸ ਦਈਏ ਕਿ ਕਮਲ ਕੌਰ ਨੂੰ ਵੀ ਇਹ ਚੇਤਾਵਨੀ ਦਿੱਤੀ ਗਈ ਸੀ, ਜਿਹਦਾ ਕੰਚਨ ਕੁਮਾਰੀ ਨਾਮ ਹੈ, ਕਮਲ ਕੌਰ ਭਾਬੀ ਦੇ ਨਾਂ ਤੋਂ ਉਹ ਫੇਮਸ ਹੈਗੀ ਹੈ। ਤਾਂ ਇਹ ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਪਾਲ ਮਹਿਰੋਂ ਦੀ ਉਸ ਸਮੇਂ ਇਹ ਕੰਟਰੋਵਰਸੀ ਜਿਹੜੀ ਆ ਕਮਲ ਕੌਰ ਦੇ ਨਾਲ ਚੱਲੀ ਸੀ, ਜਦੋਂ ਅੰਮ੍ਰਿਤਪਾਲ ਨੇ ਵਲਗਰ ਕੰਟੈਂਟ, ਗੰਦਾ ਕੰਟੈਂਟ ਬਣਾਉਣ ਤੋਂ ਰੋਕਿਆ ਸੀਗਾ। ਤਾਂ ਹੁਣ ਤੁਹਾਨੂੰ ਦੱਸ ਦਈਏ ਕਿ ਇਹ ਉਸੇ ਹੀ ਉਹਦੀ ਹੀ ਖੁੰਦਕ, ਉਹਦੀ ਹੀ ਇਹ ਮਨ ਦੇ ਵਿੱਚ ਉਹ ਰੱਖਿਆ ਗਿਆ ਕਿ ਇਹਨੇ ਬੰਦ ਨਹੀਂ ਕੀਤਾ ਗੰਦਾ ਕੰਟੈਂਟ ਬਣਾਉਣਾ। ਤਾਂ ਅੰਮ੍ਰਿਤਪਾਲ ਨੇ ਆਪਣੇ ਦੋ ਸਾਥੀਆਂ ਦੇ ਨਾਲ ਮਿਲ ਕੇ, ਜਿਸ ਦਾ ਨਾਮ ਹੈ ਜਸਪ੍ਰੀਤ ਔਰ ਇੱਕ ਦਾ ਨਾਮ ਵੀ ਤੁਹਾਨੂੰ ਦੱਸ ਦਿੰਦੇ ਆ ਕਿ ਜਸਪ੍ਰੀਤ ਦੇ ਨਾਲ ਔਰ ਨਿਮਰਤਜੀਤ ਦੇ ਨਾਲ ਮਿਲ ਕੇ ਕਤਲ ਦੀ ਸਾਜ਼ਿਸ਼ ਜਿਹੜੀ ਉਹ ਰਚੀ। ਇੱਕ ਮਹਿਰੋਂ ਪਿੰਡ ਦਾ ਰਹਿਣ ਵਾਲਾ ਹੈ ਔਰ ਇੱਕ ਹਰੀਕੇ ਦਾ ਰਹਿਣ ਵਾਲਾ ਹੈ, ਤਰਨਤਾਰਨ ਜ਼ਿਲ੍ਹੇ ਦਾ ਰਹਿਣ ਵਾਲਾ ਹੈਗਾ। ਤਾਂ ਤੁਹਾਨੂੰ ਦੱਸ ਦਈਏ ਕਿ 9 ਜੂਨ ਨੂੰ ਕਮਲ ਕੌਰ ਆਪਣੀ ਮਾਂ ਨੂੰ ਇਹ ਕਹਿ ਕੇ ਜਾਂਦੀ ਹੈ ਕਿ ਉਹ ਪ੍ਰਮੋਸ਼ਨ ਲਈ ਬਠਿੰਡੇ ਜਾ ਰਹੀ ਹੈ। ਪ੍ਰਮੋਸ਼ਨ ਦੇ ਵਾਸਤੇ ਅੰਮ੍ਰਿਤਪਾਲ ਦੇ ਸਾਥੀਆਂ ਨੇ ਬੁਲਾਇਆ ਹੁੰਦਾ ਹੈ, ਕਿਉਂਕਿ ਉਹਨਾਂ ਨੇ ਪੂਰੀ ਇਹ ਪਲੈਨਿੰਗ ਕਰ ਚੁੱਕੀ ਸੀ ਕਿ ਇਸ ਦਾ ਕਤਲ ਕਰਨਾ ਹੈ। ਤਾਂ 9 ਜੂਨ ਤੋਂ ਜਦੋਂ ਘਰੇ ਗਈ ਤਾਂ ਅੰਮ੍ਰਿਤਪਾਲ ਮਹਿਰੋਂ ਹੁਣਾਂ ਦੇ ਸਾਥੀ ਸਕਾਰਪੀਓ ਐਨ ਗੱਡੀ ਲੈ ਕੇ ਲੁਧਿਆਣੇ ਆਉਂਦੇ ਨੇ ਕਮਲ ਕੌਰ ਨੂੰ ਲਿਜਾਣ ਵਾਸਤੇ, ਕਿਉਂਕਿ ਕਮਲ ਕੌਰ ਨੇ ਕਿਹਾ ਕਿ ਮੈਨੂੰ ਇਸ ਏਰੀਏ ਦਾ ਬਾਹਲਾ ਨਹੀਂ ਪਤਾ, ਸੋ ਇਸ ਕਰਕੇ ਤਾਂ ਅੰਮ੍ਰਿਤਪਾਲ ਦੇ ਸਾਥੀ ਕਮਲ ਕੌਰ ਨੂੰ ਸਕਾਰਪੀਓ ਐਨ ਗੱਡੀ ਦੇ ਨਾਲ ਉਹ ਲੈਣ ਵਾਸਤੇ ਆਉਂਦੇ ਨੇ। ਫਿਲਹਾਲ ਇਹ ਤਸਵੀਰਾਂ ਦੇਖ ਰਹੇ ਹੋ, ਉਹਨਾਂ ਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਲੈ ਲਿਆ ਦੋਨਾਂ ਜਾਣਿਆਂ ਨੂੰ। ਨਿਹੰਗ ਬਾਣੇ ਦੇ ਵਿੱਚ ਹੈਗੇ ਨੇ ਦੋਨੋਂ ਜਾਣੇ, ਜਸਪ੍ਰੀਤ ਹੈ ਔਰ ਨਿਮਰਤਜੀਤ ਹੈ। ਤਾਂ ਇਹ ਸਕਾਰਪੀਓ ਐਨ ਗੱਡੀ ਤੇ ਲੈ ਕੇ ਆਉਂਦੇ ਨੇ ਔਰ ਰਸਤੇ ਦੇ ਵਿੱਚ ਹੀ ਪੁੱਚੋ ਦੇ ਕੋਲ, ਜਿਵੇਂ ਐਸਐਸਪੀ ਬਠਿੰਡਾ ਨੇ ਖੁਲਾਸਾ ਕੀਤਾ ਹੈ ਕਿ ਪੁੱਚੋ ਦੇ ਕੋਲ ਜਾ ਕੇ ਜਿਹੜੀ ਕਮਲ ਕੌਰ ਹੈ ਉਸ ਦਾ ਗਲਾ ਜਿਹੜਾ ਆ ਉਹ ਘੁੱਟ ਦਿੱਤਾ ਜਾਂਦਾ ਹੈ, ਕਿਸੇ ਕੱਪੜੇ ਦੇ ਨਾਲ ਉਹਦਾ ਕਮਲ ਕੌਰ ਦਾ ਗਲਾ ਘੁੱਟਿਆ ਜਾਂਦਾ ਹੈ। ਔਰ ਗਲਾ ਘੁੱਟਣ ਤੋਂ ਬਾਅਦ ਜਦੋਂ ਉਹ ਡੈੱਡ ਹੋ ਗਈ, ਜਦੋਂ ਉਹਦੇ ਸਾਹ ਚੱਲਣੇ ਬੰਦ ਹੋ ਗਏ ਕਮਲ ਕੌਰ ਦੇ, ਤਾਂ ਉਸ ਤੋਂ ਬਾਅਦ ਉਸ ਨੂੰ ਗੱਡੀ ਦੀ ਪਿਛਲੀ ਸੀਟ ਦੇ ਉੱਪਰ ਰੱਖ ਦਿੱਤਾ ਗਿਆ। ਗੱਡੀ ਦੀ ਪਿਛਲੀ ਸੀਟ ਤੇ ਰੱਖਿਆ ਤੇ ਇਸ ਤੋਂ ਬਾਅਦ ਉਹਨਾਂ ਨੇ ਗੱਡੀ ਜਿਹੜੀ ਹੈ ਈਓਨ ਗੱਡੀ ਦੇ ਵਿੱਚ ਸੀਗੀ ਕਮਲ ਕੌਰ, ਔਰ ਜਿਹੜੇ ਸਾਥੀ ਸੀ ਅੰਮ੍ਰਿਤਪਾਲ ਦੇ ਮਹਿਰੋਂ ਦੇ, ਉਹ ਸਕਾਰਪੀਓ ਐਨ ਗੱਡੀ 'ਚ ਸੀ। ਇਹਨਾਂ ਨੇ 9 ਜੂਨ ਤੋਂ ਕਮਲ ਕੌਰ ਨੂੰ ਘਰੋਂ ਖੜਿਆ, ਗੱਡੀ ਅੱਗੇ ਲਾਈ ਤੇ ਫਿਰ ਪੁੱਚੋ ਦੇ ਕੋਲੇ ਸੁਨਸਾਨ ਜਗ੍ਹਾ ਤੇ ਖੜ ਕੇ ਕਮਲ ਕੌਰ ਦਾ ਗਲਾ ਘੁੱਟ ਦਿੱਤਾ ਗਿਆ। ਗਲਾ ਘੁੱਟ ਕੇ ਕਮਲ ਕੌਰ ਨੂੰ ਮੌਤ ਦੇ ਘਾਟ ਉਤਾਰਿਆ ਤੇ ਗੱਡੀ ਈਓਨ ਦੀ ਪਿਛਲੀ ਜਗ੍ਹਾ ਤੇ ਉਹਦੀ ਲਾਸ਼ ਰੱਖ ਦਿੱਤੀ ਗਈ, ਜਿਹੜੀ ਤੁਸੀਂ ਸੀਸੀਟੀਵੀ ਕੈਮਰਾ ਦੇ ਵਿੱਚ ਦੇਖ ਪਾ ਰਹੇ ਹੋ। ਸੀਸੀਟੀਵੀ ਕੈਮਰਿਆਂ 'ਚ ਈਓਨ ਗੱਡੀ ਆ ਰਹੀ ਹੈ, ਉਸ ਨੂੰ ਇੱਕ ਸਰਦਾਰ ਮੁੰਡਾ ਚਲਾ ਰਿਹਾ ਹੈ। ਉਹ ਆਦੇਸ਼ ਹਸਪੀਟਲ ਦੀ ਪਾਰਕਿੰਗ ਦੇ ਵਿੱਚ ਗੱਡੀ ਖੜੀ ਕਰਦਾ ਹੈ ਤੇ ਉਸ ਤੋਂ ਬਾਅਦ ਉੱਥੋਂ ਚਲਿਆ ਜਾਂਦਾ ਹੈ। ਯਾਨੀ ਕਿ ਇਹ ਗੱਲ ਸਾਹਮਣੇ ਆ ਜਾਂਦੀ ਹੈ 11 ਨੂੰ। 9 ਨੂੰ ਘਰੋਂ ਖੜ ਕੇ ਉਸ ਦਾ ਕਤਲ ਕਰ ਦਿੱਤਾ, 10 ਨੂੰ ਗੱਡੀ ਲੱਗੀ ਰਹੀ ਤੇ 11 ਨੂੰ ਜਾ ਕੇ ਇਸ ਚੀਜ਼ ਦਾ ਪਰਦਾਫਾਸ਼ ਹੋਇਆ ਕਿ ਇੱਥੇ ਲਾਸ਼ ਪਈ ਹੈ, ਜਦੋਂ ਸਮੈਲ ਆਉਣੀ ਸ਼ੁਰੂ ਹੋ ਗਈ। ਹੁਣ ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਪਾਲ ਮਹਿਰੋਂ ਦੀ ਭਾਲ ਅਜੇ ਜਾਰੀ ਹੈ। ਫਿਲਹਾਲ ਅੰਮ੍ਰਿਤਪਾਲ ਮਹਿਰੋਂ ਦੇ ਦੋ ਸਾਥੀ ਜਿਹੜੇ ਹੈ ਉਹ ਗ੍ਰਿਫਤਾਰ ਕਰ ਲਏ ਤੇ ਮਾਸਟਰਮਾਈਂਡ ਇਸ ਦੇ ਵਿੱਚ ਅੰਮ੍ਰਿਤਪਾਲ ਮਹਿਰੋਂ ਨੂੰ ਦੱਸਿਆ ਜਾ ਰਿਹਾ ਹੈ। ਐਸਐਸਪੀ ਅਵਨੀਤ ਕੌਂਡਲ ਹੁਣਾਂ ਨੇ ਇਹ ਵੀ ਦੱਸਿਆ ਹੈਗਾ ਕਿ ਜਿਹੜੇ ਅਸੀਂ ਬੰਦੇ ਗ੍ਰਿਫਤਾਰ ਕੀਤੇ ਹੈ, ਜਸਪ੍ਰੀਤ ਤੇ ਨਿਮਰਨਜੀਤ, ਉਹਨਾਂ ਨੇ ਕਿਹਾ ਕਿ ਅਸੀਂ ਇਹ ਤਾਂ ਕੀਤਾ ਕਿਉਂਕਿ ਇਹ ਗੰਦਾ ਕੰਟੈਂਟ, ਵਲਗਰ ਕੰਟੈਂਟ ਬਣਾਉਂਦੀ ਸੀ, ਜਿਹਦੇ ਨਾਲ ਸਾਡੀ ਸੁਸਾਇਟੀ ਗੰਦੀ ਹੋ ਰਹੀ ਸੀ, ਬੱਚਿਆਂ ਤੇ ਮਾੜਾ ਪ੍ਰਭਾਵ ਪੈ ਰਿਹਾ ਸੀਗਾ। ਸੋ ਇਹ ਇਸ ਚੀਜ਼ ਨੂੰ ਆਧਾਰ ਬਣਾ ਕੇ ਉਹਨਾਂ ਨੇ ਇਹ ਰੀਜ਼ਨ ਦਿੱਤਾ ਹੈ ਕਿ ਅਸੀਂ ਕਿਉਂ ਇਸ ਨੂੰ ਮੌਤ ਦੇ ਘਾਟ ਉਤਾਰਿਆ ਹੈ। ਫਿਲਹਾਲ ਤੁਹਾਨੂੰ ਦੱਸ ਦਈਏ ਕਿ ਮਾਣਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਤੇ ਰਿਮਾਂਡ ਜਿਹੜਾ ਉਹ ਲਿਆ ਜਾਵੇਗਾ ਤੇ ਉਸ ਤੋਂ ਬਾਅਦ ਕਈ ਹੋਰ ਵੱਡੇ ਖੁਲਾਸੇ ਜਿਹੜੇ ਆ ਉਹ ਹੋ ਸਕਦੇ ਆ। ਤਾਂ 9 ਜੂਨ ਤੋਂ ਅੰਮ੍ਰਿਤਪਾਲ ਮਹਿਰੋਂ ਦੇ ਸਾਥੀ ਸਕਾਰਪੀਓ ਗੱਡੀ ਲੈ ਕੇ ਕਮਲ ਕੌਰ ਨੂੰ ਲੁਧਿਆਣੇ ਤੋਂ ਲੈਣ ਆਏ। ਰਸਤੇ ਦੇ ਵਿੱਚ ਪੁੱਚੋ ਦੇ ਕੋਲ ਆਣ ਕੇ ਉਹ ਗੱਡੀ ਦੇ ਵਿੱਚ ਅੰਮ੍ਰਿਤਪਾਲ ਦੇ ਸਾਥੀ ਸੀ, ਉਹ ਗੱਡੀ ਦੇ ਵਿੱਚ ਗਲਾ ਘੁੱਟ ਕੇ ਉਸ ਨੂੰ ਮੌਤ ਦੇ ਘਾਟ ਉਤਾਰਿਆ, ਫਿਰ ਗੱਡੀ ਦੀ ਪਿਛਲੀ ਸੀਟ ਤੇ ਰੱਖ ਦਿੱਤਾ, ਫਿਰ ਉਹ ਜਾ ਕੇ ਗੱਡੀ ਜਿਹੜੀ ਆ ਆਦੇਸ਼ ਹਸਪਤਾਲ ਦੀ ਪਾਰਕਿੰਗ ਦੇ ਵਿੱਚ ਖੜੀ ਕਰ ਦਿੱਤੀ। ਤਾਂ ਇਸ ਤਰੀਕੇ ਦੀ ਪੂਰੀ ਪਲੈਨਿੰਗ ਜਿਹੜੀ ਹੈ ਉਹ ਅੰਮ੍ਰਿਤਪਾਲ ਮਹਿਰੋਂ ਤੇ ਉਸਦੇ ਸਾਥੀ।